ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਗੱਲ ਕਰਦੇ ਹਾਂ ਹਨਾ, ਆਹ ਵੀਡੀਓ ਦੇ ਵਿੱਚ ਆਇਆ ਪਿਆ ਹਨਾ ਵੀ ਇੱਕ ਬੰਦ ਕੁਝ ਲੋਕ ਨਾ ਸਿੱਧੂ ਦੀ ਮਾਤਾ ਦਾ ਪੁਤਲਾ ਫੂਕੀ ਫੂਕੀ ਜਾਂਦੇ ਆ। ਪਤਾ ਨਹੀਂ ਉਹ ਲੋਕ ਅਣਜਾਣਪੁਣੇ 'ਚ ਫੂਕੀ ਜਾਂਦੇ ਨੇ ਜਾਂ ਉਹਨਾਂ ਨੂੰ ਪਤਾ ਹੀ ਨਹੀਂ, ਜਾਂ ਅਕਿਰਤ ਘਣਤਾ ਲੋਕਾਂ ਦੇ ਦਿਮਾਗ 'ਚ ਇੰਨੀ ਕੁ ਵੱਧ ਚੁੱਕੀ ਹੈ ਕਿ ਉਹਨਾਂ ਨੂੰ ਪਤਾ ਹੀ ਨਹੀਂ ਹਨਾ ਵੀ ਇਹ ਕੌਣ ਨੇ ਹਨਾ। ਜੇ ਉਹਨਾਂ ਦੀ ਕ ਜਾਣਕਾਰੀ ਲਈ ਦੱਸ ਦਿੰਦਾ, ਇਹ ਉਸ ਬੰਦੇ ਦੇ ਮਾਂ ਪਿਓ ਨੇ ਜਿਹਨੇ ਪੰਜਾਬ ਨੂੰ ਸਾਰੇ ਵਰਲਡ ਦੇ ਵਿੱਚ ਰੀਪ੍ਰਜੈਂਟ ਕੀਤਾ, ਜਿਹੜਾ ਪੱਗ ਨੂੰ ਗਾਹਾਂ ਲੈ ਕੇ ਗਿਆ, ਜਿਹਨੇ ਕੋਈ ਗਲਤ ਗੀਤ ਨਹੀਂ ਗਾਇਆ ਹਨਾ, ਜਿਸ ਬੰਦੇ ਨੇ ਸਾਰੀ ਉਮਰ ਆਪਦੇ ਪੰਜਾਬ ਪੰਜਾਬੀਅਤ ਦੀ ਆਪਦੇ ਹੱਕਾਂ ਦੇ ਵਾਸਤੇ ਗਾਣੇ ਗਾਏ, ਕੁੜੀਆਂ ਜਿ- ਜਿੰਨਾ ਗਾਣੇ ਨੂੰ ਆਪਾਂ ਆਪਦੀਆਂ ਭੈਣਾਂ ਨਾਲ ਬਹਿ ਕੇ ਵੀ ਸੁਣ ਸਕਦੇ ਆਂਗੇ, ਉਹ ਗਾਣੇ ਵੀ ਉਹਨੇ ਲਿਖੇ ਹਨਾ। ਪਰ ਲੋਕਾਂ ਨੂੰ ਨਾ ਅਕਿਰਤ ਘਣਤਾ ਇੰਨੀ ਕੁ ਵੱਧ ਚੁੱਕੀ ਆ, ਲੋਕਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਇਹ ਹੈ ਕੌਣ, ਇਹ ਕਿਸ ਦੀ ਮਾਤਾ ਗੀ ਅਤੇ ਸਾਡੇ ਪੰਜਾਬ ਵਾਸਤੇ ਉਸ ਨੌਜਵਾਨ ਨੇ ਕੀਤਾ ਕੀ ਆ। ਉਹ ਸਾਰੇ ਵੱਡੇ ਵੱਡੇ ਮੁਲਕਾਂ ਦੀ ਉਹਦੇ ਕੋਲ ਸਿਟੀਜ਼ਨਸ਼ਿਪ ਸੀ, ਬਟ ਉਹ ਪੰਜਾਬ ਦੇ ਵਿੱਚ ਰਿਹਾ ਹਨਾ। ਉਹਨੇ ਖੇਤੀਬਾੜੀ ਕਰਨੀ ਚਾਹੀ, ਪਰ ਸਿਸਟਮ ਨੂੰ ਇਹ ਰਾਸ ਨਹੀਂ ਆਇਆ ਹਨਾ। ਉਹ ਇੱਕ ਮਾਪਿਆਂ ਦਾ ਇਕੱਲਾ ਪੁੱਤ ਮਾਰ ਕੇ ਸੜਕ 'ਤੇ ਸਿੱਟ ਕੇ, ਜਿਵੇਂ ਕੋਈ ਆਮ ਬੰਦਾ ਹੁੰਦਾ। ਉਹ ਐਡੇ ਵੱਡੇ ਸੈਲੀਬ੍ਰਿਟੀ ਨੂੰ ਜੇ ਮਾਰਿਆ ਜਾ ਸਕਦਾ ਸੜਕਾਂ 'ਤੇ, ਫਿਰ ਕੁਛ ਵੀ ਹੋ ਸਕਦਾ। ਅਤੇ ਇਹੋ ਜਿਹੀ ਮਾਤਾ ਦਾ ਪੁਤਲਾ ਫੂਕਦੇ ਆ ਲੋਕ, ਫਿਰ ਤਾਂ ਉਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ, ਕਿਉਂਕਿ ਸਾਰੇ ਪੰਜਾਬ ਨੂੰ ਉਹਨਾਂ ਗੁਣ ਨਹੀਂ ਭੁੱਲਣਾ ਚਾਹੀਦਾ। ਜੇਕਰ ਕਾਲੇ ਗੋਰੇ ਹੁਣ ਤੁਹਾਨੂੰ ਜਾਣਦੇ ਨੇ, ਜੇਕਰ ਜਿਹੜੇ ਬਾਹਰ ਲੋਕ ਬੈਠੇ ਨੇ ਕੈਨੇਡਾ ਅਮਰੀਕਾ ਦੇ ਵਿੱਚ, ਜਿਹੜੇ ਆਪਦੀ ਮਾਂ ਆਪਦੇ ਬੱਚਿਆਂ ਨੂੰ ਆਪਦੀ ਮਾਤ ਭਾਸ਼ਾ ਨਾਲ ਜੋੜਨਾ ਚਾਹੁੰਦੇ ਸੀ, ਉਹ ਸਿੱਧੂ ਦੇ ਗਾਣੇ ਕਰਕੇ ਹੀ ਹੋਇਆ, ਕੋਈ ਹੋਰ ਗਾਣੇ ਕਰਕੇ ਨਹੀਂ। ਧੰਨਵਾਦ।